ਹੱਥ ਦਾ ਕੱਢ ਲਾ ਜਾਂ ਅਠਾਰਾਂ ਹਜ਼ਾਰ ਦਾ ਵੇਚਤਾ ਜਾਂ ਪਾਲਾ ਖੁਸ਼ ਹੋ ਕੇ। ਓਏ ਪਾਲਾ ਹੁਣ ਪਰ ਕਿੰਨੇ ਦਾ ਕਹਿੰਦਾ ਕੋਈ ਛੰਡ ਕੇ ਕਹਿ ਦੇ। ਆਹਾ ਆ ਗਿਣ।
ਤੂੰ ਹੀ ਗਿਣ ਕੇ ਫੜਾ ਦੇ ਨਾਲ ਹੈ।
ਆ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ। ਇਹਨੇ ਆ ਪੱਚੀ ਮੰਗਿਆ।
ਬਾਈ ਐਂ ਕਰੀ ਬੱਕਰਾ ਯਾਰ। ਲਾ ਜੱਗੀ ਕੀ ਆਉਂਦਾ ਜਿਸ ਹਿਸਾਬ ਚ।
ਜਾਇਜ਼ ਕਹਦੇ ਬਾਈ।
ਛੋੜ ਛੋੜ ਛੋੜ
ਛੋੜ ਦੇ ਬੱਕਰਾ ਇੱਕ ਵਾਰ ਛੋੜ ਦੇ।
ਅਰੇ ਛੋੜ ਦੇ ਯਾਰ, ਛੱਡ ਦੇ।
ਭਾਜ ਮੈਂ ਫੜ ਲੂੰਗਾ।
ਨਹੀਂ ਭੱਜਦਾ ਯਾਰ।
पच्चीस बोल रहा है, पच्चीस का देना है। ਸਤਾਰਾਂ ਹਜ਼ਾਰ ਦਾ ਦੇ ਯਾਰ। ਹੋਰ ਫਰਕ ਨਹੀਂ ਵੀ ਬੋਲ। ਲਿਆ ਸਾਈ ਗਾਡੀ ਆ ਪਕੜ ਬੋਤਲ ਰਾਮਾ। ਬੋਲ ਜਾਇਜ਼। ਹੱਥ ਦਾ ਕੱਢ ਲਾ ਜਾਂ ਅਠਾਰਾਂ ਹਜ਼ਾਰ ਦਾ ਵੇਚਤਾ ਜਾਂ ਪਾਲਾ ਖੁਸ਼ ਹੋ ਕੇ। ਓਏ ਪਾਲਾ ਹੁਣ ਪਰ ਕਿੰਨੇ ਦਾ ਕਹਿੰਦਾ ਕੋਈ ਛੰਡ ਕੇ ਕਹਿ ਦੇ।
ਚੌਵੀ ਦੇ।
ਹੈ ਚੌਵੀ ਦਾ ਨਹੀਂ ਯਾਰ, ਪੱਕਾ ਤਾਂ ਲਿੱਸਾ ਬੱਕਰਾ ਕੰਡ ਦਾ ਬਾਈ ਯਾਰ, ਦੰਦਾ ਅੱਜ ਵਿਰ ਲੈਗਾ।
ਨਹੀਂ ਲਿੱਸਾ ਥੋੜਾ ਯਾਰ।
ਹਾਂ ਫਿੱਕਾ ਪੈਂਦਾ ਬੱਕਰਾ ਨਹੀਂ ਤਾਂ ਲਾ ਦਿੰਦੇ। ਪਾਲਾ ਖੁਸ਼ ਹੋ ਗਏ ਹੁਣ ਬੱਕਰੇ ਵੇ ਲਾਸਟ ਪੰਜ ਲੈਣੇ ਇੱਕ ਆ ਦੇ ਕੇ ਵੈਸੀ ਤੋਂ ਬਾਅਦ। ਹੈ
ਫਿਰ ਰਾਹ ਦੇ ਕੇ ਗੱਲ ਕਰ, ਹੋ ਜਾਣਾ।
ਰਾਹ ਦੇ ਕੇ ਕਹਦੇ ਇੱਕੋ ਹੀ ਕਹਦੇ ਰਾਤ ਵੀਹ ਤੋਂ ਥੱਲੇ ਆ ਬੱਕਰਾ ਵੇਚਤਾ ਯਾਰ।
ਨਹੀਂ ਨਹੀਂ ਬੱਕਰਾ
ਫਿਰ ਰਾਹ ਦੇ ਦੇ, ਰਾਹ ਦੇ ਦੇ ਗੱਲ ਹੋ ਜੂ ਬਾਈ ਨਾਲ।
ਜਾਂ ਸਾਢੇ ਅਠਾਰਾਂ ਦਾ ਵੇਚਤਾ ਯਾਰ, ਜਾਂ ਪਾਲਾ ਖੁਸ਼ ਹੋ ਕੇ। ਓਏ ਠੀਕ ਆ ਤਾਇਆ ਯਾਰ, ਗਲਤ ਬਾਤ ਨਹੀਂ ਕਹਿੰਦੇ।
ਮੰਨ ਲਓ ਗੱਲ ਤੁਸੀਂ ਉਹਨਾਂ
ਅਸੀਂ ਵੀ ਹਾਂ ਬਾਬਾ ਜੀ ਪੱਕੇ ਬੰਦੇ ਹੁੰਦੇ, ਗਲਤ ਕਰਨਾ ਤੁਹਾਡਾ ਧਾਨ ਹੈਗਾ।
ਖਰੀਦਦਾ ਖਰੀਦਦਾ ਬੱਕਰੇ ਲੈਂਦਾ, ਐਡਾ ਬੱਕਰਾ ਕੋਈ ਲੈਂਦਾ ਨਹੀਂ।
ਹਾਂ ਹਾਂ ਬੱਕਰੇ ਮੈਂ ਤਾਂ ਪਾਲਟੀ ਨੂੰ ਪਵਾਈ ਜਾਂਦਾ ਯਾਰ, ਇਹਨਾਂ ਨੂੰ ਪਾਉਣੇ ਜਾਣਾ। ਹਾਂ ਹਾਂ ਸਾਢੇ ਅਠਾਰਾਂ ਹਜ਼ਾਰ ਰੁਪਇਆ ਪੈਸਾ
ਇਹ ਮੈਂ ਕਰਕੇ
ਗਾਹ ਕਰਕੇ ਲੱਗ ਗਏ।
ਕਿੱਤੇ ਦਾ ਕਹਿੰਦਾ ਇੱਕੋ ਕਹਿੰਦੇ ਹਾਂ ਨਾ ਮਕਾਣੀ ਆ। ਆ ਮੇਰੀ ਸੁਣ ਲੈ ਗੱਲ, ਇਹ ਤੋਂ ਬਾਅਦ ਨਾ ਪੰਜ ਪਾਉਣੇ ਆ ਨਾ ਲੋੜ ਆ। ਉੱਨੀ ਹਜ਼ਾਰ ਦਾ ਬੱਕਰਾ ਦੇ ਦਾ ਦੇਣਾ ਦੇ ਦੇ, ਨਹੀਂ ਤਾਂ ਤੇਰੀ ਮਰਜ਼ੀ ਆ। ਜਾਂ ਆ ਲੈ ਫੜ ਬੱਕਰਾ ਲੈ ਜਾ ਫਿਰ। ਆ ਗੱਤੇ ਕਹਿੰਦੇ ਨਗਦ ਪੈਸੇ ਆ ਕੋਈ ਦਾ ਨਹੀਂ। ਜਾ ਹੋ ਗਿਆ ਬਾਈ ਓਏ।
ਬਹੁਤ ਵਧੀਆ ਓਕੇ।
ਹੋ ਗਿਆ ਬਾਈ, ਹੋ ਗਿਆ, ਹੋ ਗਿਆ।
ਕੜਾਕੇ ਪਾਦਾ ਪੰਜਾਹ ਬੱਕਰੇ ਲੈਣੇ ਆ ਯਾਰ ਜਿੰਨੇ ਵੀ ਹੋਣ ਅੱਜ।
ਨਹੀਂ ਬੱਕਰਾ ਥੋੜਾ ਫਿੱਕਾ ਆਊ।
ਫਿੱਕਾ ਵੀ ਪਿੰਡ ਦਾ। ਹਾਂ ਇਹ ਆ ਇੱਥੋਂ
ਬੱਕਰਾ ਭਰਿਆ ਹੁੰਦਾ ਤਾਂ ਮੂੰਹ ਮੰਗ ਲੈਂਦਾ ਜਿੰਨੇ ਮਰਜ਼ੀ ਪੈਸੇ।
ਆ ਜਾ। ਸਾਈ ਆ ਪਕੜ ਆਪਣੀ ਸਾਈ, ਇਹ ਬਹੁਤ ਸਾਈ ਚੱਲਦੀ ਹੈ। ਇਧਰ ਆ, ਇੱਧਰ ਆ, ਇੱਧਰ ਆ, ਸਾਹਮਣੇ ਆ। ਇੱਥੇ।
ਹਾਂ, ਬੱਕਰਾ ਖੜਾ ਰਹਿਣ ਦੇ।
ਇਹ ਵੀਡੀਓ
ਇੱਥੇ ਖੜ ਜਾਣ ਦੇ ਬੱਕਰੇ ਨੂੰ, ਕੋਈ ਨਹੀਂ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ। ਠੀਕ ਆ, ਮੋਬਾਈਲ ਮੇਰਾ ਤੇਰੇ ਕੋਲ ਆ।
ਲੈ ਯਾ ਬਾਂਧ ਕੇ ਔਰ ਪਰਚੀ ਕਟਵਾ ਲੈ ਜਲਦੀ, ਪਰਚੀ ਕਟਵਾ।
ਚੁੱਪ ਕਰਕੇ ਖੁਸ਼ ਹੋ ਕੇ ਮੇਰੀ ਦਲਾਲੀ ਦੇ ਦੇ ਤੇ ਬਾਈ ਸਾਹਿਬ ਕਾਊਂਟਰ ਤੇ ਲਿਖਾ ਦੇ, ਬਾਈ ਆਊਗਾ ਨਾਲ।
ਜਲਦੀ ਜਾ, ਜਲਦੀ।
ਹੋਰ ਬੱਕਰਾ ਹੈਗਾ ਕੋਈ?
ਮਾੜਾ ਨਹੀਂ ਬੱਕਰਾ, ਖੁਸ਼ ਕਰ।
ਹੈ ਕਿੰਨੇ ਡਬਲ ਹੱਥ ਤਾਂ ਕਰ ਲਾ।
ਆ ਵਿੱਚ।
ਓ ਯਾਰ ਬਾਈ, ਤੂੰ ਮੰਗ ਲਿਆ ਸੀ ਵੀ ਲਾ ਦਈਏ ਯਾਰ ਕੁਛ। ਆ ਫੜ ਸਾਈ।
ਦੱਸਤਾ।
ਉਹ ਸਾਈ ਦਾ ਫੜ ਲਾ।
ਉਹ ਦੱਸਤਾ ਸੀ।
ਉਹ ਹੱਥ ਤਾਂ ਕਰ ਲਾ, ਦੰਦੀ ਵੱਢ ਗਿਆ ਸੌ ਵਾਲਾ। ਜਾਂ ਪਾ ਲਾ ਚੌਵੀ ਹਜ਼ਾਰ ਦਾ ਵੇਚ। ਕਿੰਨੇ ਦਾ ਕਿੰਨੇ ਦਾ ਕਹਿੰਦਾ? ਪਰ ਇੱਕੋ ਹੀ ਕਹਿ ਦੇ।
ਉਹ ਮੈਂ ਮੈਂ ਤੈਨੂੰ ਗਲਤ ਫਲਤ ਗੱਲ
ਤੇ ਅਸੀਂ ਤੈਨੂੰ ਗਲਤ ਲਾਈ ਆ, ਪਰ ਵੀਹ ਤੋਂ ਲੱਗਦੇ ਅਠਾਰਾਂ ਤੋਂ ਕੀ ਫਾਇਦਾ ਉਹਦਾ?
ਨਾ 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 ਨਾ, ਆਪਾਂ ਤੈਨੂੰ ਗਲਤ ਗੱਲ ਕਰੀ।
ਹੈ
ਬੱਕਰਾ ਵਿਖਾਈ।
ਪਾਲਾ, ਖੁਸ਼ ਹੋ ਕੇ ਮੰਨ ਜਾ।
ਚੌਵੀ ਵੀਰੇ।
ਹਲਾ।
ਨਹੀਂ ਬਈ।
ਲੱਕੀ ਬਾਤ ਕਹੂੰਗਾ ਹੱਥ ਤੇ। ਓਏ ਬਾਈ, ਤੇਰੇ ਜੱਚਿਆ ਪੈਸੇ ਲੈ ਲਈ ਭਰਾਵਾ, ਤੇਰਾ ਬੱਕਰਾ ਨਹੀਂ ਖੋਂਦੇ ਤੇ ਪੈਸੇ ਦੇਵਾਂਗੇ ਤੈਨੂੰ ਨਗਦ।
ਹਾਂ।
ਆ ਫੜ, ਖੁਸ਼ ਹੋ ਕੇ ਜਾਂ ਪੂਰੇ ਪੱਚੀ ਹਜ਼ਾਰ ਦਾ ਬੱਕਰਾ ਵੇਚਤਾ, ਪਾਲਾ ਖੁਸ਼। ਓ ਠੀਕ ਆ ਹੁਣ, ਪਰ ਕੱਚੇ ਪੈਸੇ ਲਾਏ ਆ ਬਾਈ ਯਾਰ ਹੁਣ।
ਫਿਰ ਤੂੰ ਵੀ ਦੱਸ ਕੇ ਮੋੜ।
ਓਏ ਮਾਨਤਾ ਨਹੀਂ ਨਹੀਂ ਕਰੀ, ਉਹ ਕੀ ਕਹਿ ਕੇ ਤਾਂ ਬੋਲਦੇ।
ਮੈਂ ਬਾਈ ਚਾਲੀ ਹਜ਼ਾਰ ਰੁਪਇਆ
ਸ਼ਾਨ ਨੂੰ।
ਮੰਗਣ ਨੂੰ ਬਾਬਾ ਭਾ ਪੰਜਾਹ ਮੰਗ ਲੈ, ਬੱਕਰਾ ਕਿਹੜਾ ਬੋਲਦਾ ਮੈਂ ਪੰਜਾਹ ਦਾ।
ਜੇ ਬਾਈ ਯਾਰ ਜੇ ਤੈਨੂੰ ਪੱਚੀ ਹਜ਼ਾਰ ਦਾ ਨਾ, ਤੂੰ ਹੀ ਲੈ ਜਾ ਪੱਚੀ ਤੋਂ।
ਉਹ ਕਿਉਂ ਲੈ ਜਾ ਯਾਰ, ਊਂ ਕਿਉਂ ਲੈ ਜਾ?
ਆ ਵਿੱਚ ਨਾ ਲਾਈ।
ਉਹ ਮੈਂ ਪੈਸੇ ਜਾਇਜ਼ ਮੰਗਿਆ, ਹਜ਼ਾਰ ਪੰਜ ਸੌ ਦੀ ਗੱਲ ਹੁੰਦੀ ਆ ਬਈ, ਇਸ ਤੋਂ ਵੱਧ ਨਹੀਂ।
ਯਾਰ ਬਈ ਉਹ ਪਰੇ ਦੀ ਲੰਘ ਜਾ।
ਜਾਇਜ਼ ਕਹਾਣੀ ਇੱਕੋ ਹੀ ਛੰਡ ਕੇ ਛੰਡ ਕੇ ਕਹਿ।
ਉਹ ਯਾਰ ਮੇਰੀ ਕਿਹੜਾ ਕੁੜੀ ਦਾ ਵਿਆਹ ਖੜਾ।
ਓਏ ਵਿਆਹ, ਓਏ ਵਿਆਹ ਤਾਂ ਕੀਦਾ ਵੀ ਨਹੀਂ ਖੜਾ, ਕੰਮ ਤਾਂ ਕਰਨਾ ਹੀ ਆ, ਵੇਚਣੇ ਦਾ ਹੈਗਾ।
ਉਹ ਕੰਮ ਦਾ ਕਰਨਾ ਫਿਰ ਵੇਚਣੇ, ਮੈਂ ਵੇਚਣ ਵਾਲੀ ਮੁੱਲ ਮੰਗਿਆ ਬਾਈ ਤੇਥੋਂ।
ਜਾਇਜ਼ ਕਹਦੇ ਫਿਰ ਇੱਕੋ ਹੀ।
ਉਹ ਨਹੀਂ ਭਰਾ।
ਉਹ ਲਾਸਟ ਕਹਦੇ ਕੁਛ।
ਬਈ ਹਜ਼ਾਰ ਪੰਜ ਸੌ ਦੀ ਹੋ ਸਕਦੀ ਹੈ ਗੁੰਜਾਇਸ਼, ਹੋਰ ਇਸ ਤੋਂ ਵੱਧ ਨਹੀਂ।
ਤੀਹ ਤੋਂ ਥੱਲੇ ਆ ਬੱਕਰਾ ਵੇਚੀ।
ਨਾ ਯਾਰ।
ਐਵੇਂ ਮੰਗਣ ਨੂੰ ਮੰਗੀ ਆ, ਭਾਵੇਂ ਸੱਠ ਮੰਗ ਲੈ ਕਿ ਨਹੀਂ ਬਾਈ?
ਨਾ ਨਾ ਨਾ।
ਹੋਰ ਕੀ ਆ, ਪਰੇ ਨਵੇੜੀ ਆ ਕੰਮ।
ਨਾ ਨਾ, ਪੰਦਰਾਂ ਤੀਹ ਤੋਂ ਥੱਲੇ ਕਿਵੇਂ ਹੋ ਜੂ ਇਹ?
ਲੈ ਵੀ ਉਹ- ਉਹ ਗੱਲ ਤਾਂ ਸੁਣ, ਉਹ ਜਿਆਦਾ ਬੱਕਰਾ ਫੜ ਲਓ ਯਾਰ ਇੱਕ ਮਿੰਟ।
ਦੋਵਾਂ ਨੂੰ।
ਖਿੱਚ ਕੇ ਲਿਆ ਉਰੇ, ਖਿੱਚ ਕੇ ਲਿਆ। ਹਾਂ, ਨਹੀਂ ਕੱਚਾ ਛੱਡਦਾ, ਨਹੀਂ ਛੱਡਦਾ। ਕਰ ਜਾ ਟਾਈਮ ਖਾਈ ਜਾਂਦਾ। ਓਰੇ ਹੋਰ ਸੁਣ, ਓਰੇ ਲਿਆ, ਓਰੇ ਲਿਆ। ਓਏ ਆ ਜਾ, ਤੇਰਾ ਬੱਕਰਾ ਵੇਚ ਜੀ, ਜਾਂ ਜਚਿਆ ਤੇ ਰੁਪਈਏ ਲੈਗਾ, ਪਾਟਿਆ ਨੋਟ ਨਹੀਂ ਲੈਂਦਾ। ਆ ਜਾ ਰੇ।
ਬੋਲ ਬੋਲ ਜਾਇਜ਼।
ਮਹਾ ਬਾਈ ਯਾਰ ਆਪਾਂ ਗਲਤ ਮੁੱਲ ਹੀ ਨਹੀਂ।
ਛੱਬੀ ਹਜ਼ਾਰ ਦਾ ਦਿੰਨਾ, ਹੋਰ ਕਿੰਨੇ ਦਾ ਦਿੰਨਾ ਬੋਲ।
ਉਹ ਮੈਂ ਯਾਰ ਤਾਂ ਅਠੱਤੀ ਹਜ਼ਾਰ ਦਾ ਵੀ ਨੀ ਦਿੰਦਾ ਬਈ ਯਾਰ।
ਫੇਰ ਤਾਂ ਤੇਰੀ ਯਾਰ ਧੱਕਾ, ਫੇਰ ਤਾਂ ਧੱਕਾ ਯਾਰ।
ਹਾਂ ਬਾਈ,
ਆ ਜਾ ਬਿੰਨੂ।
ਅਸੀਂ ਆ ਜਿਹੜੀ ਗਲੀ 'ਚ ਸਪੀਕਰ ਜਿਹਾ ਲੱਗਿਆ ਸਾਹਮਣੇ ਖੜੇ ਆ, ਵੀਡੀਓ ਬਣਾਈ ਜਾਂਦੇ ਆ, ਟਿੱਬੇ ਤੋਂ ਜਮਾਂ ਸਾਹਮਣੇ ਜਮਾਂ।
ਬੱਕਰਾ ਦੇਖ ਲੈ ਪੰਦਰਾਂ ਛੋਲੇ ਪਾ ਕੇ ਪਾਲਿਆ ਹੋਇਆ।
ਉਹ ਲੈਣਗੇ ਹੁਣ ਪਿੱਛੇ ਖੜੇ।
ਤੁਸੀਂ ਉਹ ਫਾਰਮ ਕਰਨੀ ਆ, ਅਸੀਂ ਦੂਜੀ ਸਾਈਡ ਆ ਤਾਂ ਉੱਪਰ।
ਦੇਖ ਲਈ।
ਸਾਈਡ ਤੇ ਵੀਰੇ, ਸਾਈਡ ਤੇ ਚੱਕ ਕੇ ਲੈ ਜਾ ਮੰਡੀ ਤੋਂ ਬਾਹਰ ਮੁਫਤ ਲੈ ਜੀ ਬੱਕਰਾ।
ਇੱਧਰ ਹੋ ਯਾਰ, ਇੱਧਰ ਦੀ
ਮੰਡੀ ਤੋਂ ਬਾਹਰ ਲੈ ਜਾ, ਮੁਫਤ ਲੈ ਜਾ ਬੱਕਰਾ।
ਉਹ ਨਹੀਂ, ਮੈਂ ਨਹੀਂ ਚੱਕਦਾ, ਮੈਂ ਵਡਿਆਈ ਤੋਂ ਕੀ ਕਰਨਾ ਇੰਨਾ।
ਦੀ ਨਾ ਲਵੇ, ਤੂੰ ਚੱਕ ਕੇ ਲੈ ਜਾ।
ਲੈ ਓਏ।
ਇੰਨੀ ਮੰਡੀ ਸੁਣਦੀ ਆ ਗਿਆ ਉਹ ਵੀ।
ਓਏ ਗੱਲ ਯਾਰ ਤੂੰ।
ਉਹ ਬਾਈ ਤੂੰ ਚੱਕ ਕੇ ਬੱਕਰਾ ਲੈ ਜਾ ਮੁਫ਼ਤ।
ਓ ਯਾਰ ਤੂੰ ਸੌਦਾ ਕਰਨਾ ਕਿ ਜਦਨ ਆਇਆ ਸਾਡੇ ਨਾਲ ਚ?
ਨਾ ਬਾਈ।
ਉਹ ਹੋਰ ਕੀ ਆ?
ਬਸ ਫਿਰ ਆਪ ਤੂੰ ਘੱਟ ਦੇਣੀ ਨੇ।
ਉਹ ਸ-
ਇਹ ਬੰਦਾ ਚੱਕ ਕੇ ਲੈ ਜੀ ਕੱਲਾ, ਮੰਡੀ ਤੋਂ ਬਾਹਰ ਲੈ ਜਾ, ਜਿਹਦੇ ਨਾਲ ਗੱਲ ਹੋਈ ਆ ਉਹੀ ਚੱਕ ਕੇ ਲੈ ਕੇ ਜਾਊ ਬਾਈ।
ਮੰਡੀ ਤੋਂ ਬਾਹਰ ਸਸਤੋਂ ਨਹੀਂ ਹੋਈਦਾ। ਉਹ ਤੂੰ ਚੌੜ ਸਤਾਈ ਹਜ਼ਾਰ ਦਾ ਦਿੰਨਾ। ਉਹ ਤੂੰ ਯਾਰ ਬੱਕਰਾ ਵੇਚਣਾ ਕਿ ਜਦਾਈ ਕਰਨੀ?
ਨਹੀਂ ਬਾਈ, ਫਿਰ ਮੈਂ ਨਹੀਂ ਦਿੰਦਾ।
ਸਤਾਈ ਹਜ਼ਾਰ ਦਾ ਦਿੰਨਾ।
ਉਹ ਗੱਗੀ ਚੱਕ ਯਾਰ।
ਕਿੰਨੇ ਦਾ?
ਗੱਗੀ ਚੱਕ ਮੋਢਿਆਂ ਤੇ ਇਹਨੂੰ।
ਪੰਜ ਚਾਰ ਸੌ ਦੀ ਗੱਲ ਹੋਈ।
ਚੱਕ ਲੈ ਮੋਢਿਆਂ ਤੇ।
ਲੱਗ ਗਈ ਸ਼ਰਤ।
ਭੈਣ ਚੋਦ ਕੈਮਰੇ ਕੱਟੇ
ਹੈਗਾ ਕੰਨ ਚ ਗੁੱਛਾ ਗੁੱਛਾ ਨਾੜ ਦਾ।
ਉਹ ਕੋਈ ਨਹੀਂ ਭਰਾ।
ਚੱਕਿਆ ਤਾਂ ਜਾਊਗਾ।
ਸਤਾਈ ਹਜ਼ਾਰ ਦਾ ਦੇਣਾ ਜਾਂ ਲਿਖਾ ਦੇ ਯਾਰ ਖੁਸ਼ ਹੋ ਕੇ। ਹੈਂ, ਕਿੰਨੇ ਦਾ ਕਹਿ ਕੇ ਤੋੜ ਦੇ? ਤੇਰੀ ਦੀ ਮਰਜ਼ੀ, ਜਾਣ ਦੇ। ਬੋਲ ਬੋਲ। ਕਰਤਾ ਤੈਨੂੰ।
ਬਾਈ ਬਾਈ ਨਾਲ ਹੋਈ ਉਹ।
ਛੱਬੀ ਦਾ ਕਹਿ ਸੀ ਨਾ?
ਉੱਥੇ ਹੋ ਵੇਚ ਕੇ ਜਾਣਾ।
ਨਹੀਂ, ਛੱਬੀ ਦਾ, ਛੱਬੀ ਦਾ ਕਹਿ ਵੀਡੀਓ ਜਾਂ ਛੱਬੀ ਦਾ ਹੋ ਗਿਆ, ਜਾਂ ਦੇ ਪੈਸਾ ਹੋ ਗਿਆ ਤਾਊ ਤੇਰੇ ਨਾਲ ਬਾਤ ਜਿਹੜੀ ਰੱਬ ਲਾ ਆ ਬੰਦਿਆਂ ਨੇ ਮਾਲ ਦਵਾਉਣਾ ਆ ਗੁੱਟੀਆਂ ਵੇਖ ਲੈ ਜਾ। ਹੋ ਗਿਆ ਯਾਰ ਛੱਬੀ ਹਜ਼ਾਰ ਦਾ। ਹਾਂ ਹਾਂ ਆ ਗਿਣ।
ਤੂੰ ਹੀ ਗਿਣ ਕੇ ਫੜਾ ਦੇ ਨਾਲ ਹੈ।
ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਸਾਢੇ ਇੱਕੀ ਹੈ।
ਜੱਗੀ ਬੱਕਰਾ ਵਿਖਾ ਦਿਓ।
ਦੂਸਰੀ ਕਾਪੀ ਪੱਟੋ ਕਰ। ਇਹਨੂੰ ਫੜ ਯਾਰ ਦੋ ਮਿੰਟ, ਪੈਸੇ ਗਿਣਾ ਦਈਏ ਬਾਬੇ ਨੂੰ, ਭੁਲੇਖਾ ਨਾ ਪੈ ਜੇ ਵਿਚਾਰੇ।
ਹਾਂਜੀ।
ਉਹ ਤਾਂ ਫੜ ਲਿਆ, ਫੜ ਲਿਆ, ਪਾ ਲਿਆ ਰੱਸਾ, ਕੋਈ ਨੀ।
ਹਾਂ ਬਾਈ ਜੀ।
ਹੂੰ ਆ ਬੱਕਰਾ ਓਏ ਆਇਓ ਰੇ ਬਾਬਾ, ਲਿਆ ਖੋਲ ਕੇ ਲਿਆ।
ਔਰ ਫੜਾ ਮੈਨੂੰ ਫੜਾ। ਆ ਸਾਢੇ ਇੱਕੀ ਹੋ ਗਿਆ ਸੀ ਨਾ।
ਹਾਂ।
ਬਾਈ, ਤੇਈ, ਚੌਵੀ, ਪੱਚੀ, ਛੱਬੀ।
ਇਹ ਆ ਕੋਟ ਭਾਈ ਵਾਲਾ
ਖੁਸ਼ ਹੋ ਕੇ ਛੋਟ ਕਰ ਦੇ ਤੇ ਦਲਾਲੀ ਦੇ ਦੇ ਆਪਦੀ।
ਪਿੱਛੇ ਸੀ
ਆ ਜਾ ਬਈ, ਆ ਬੱਕਰਾ ਹੈਗਾ। ਹੋਰ ਹੈ ਛੱਬੀ ਹਜ਼ਾਰ ਦਾ ਬਾਈ।
ਜੱਗੀ ਕਿੰਨੇ ਚ ਹੋ ਗਿਆ?
ਛੱਬੀ ਹਜ਼ਾਰ ਦਾ ਜੀ।
ਹੋਰ ਕੀ, ਲੱਸੀ ਪੀਣ ਦਾ ਨੀ ਸ਼ੌਂਕ, ਕਹਿੰਦਾ ਇੱਕ ਤੇਰੀ ਅੜ ਭੰਨਣੀ।
ਆਪਾਂ ਨਹੀਂ
ਚੱਲਣ ਦੇ, ਅੜਾਂ ਹੀ ਭੰਨਣੀ ਅੱਜ ਮੈਂ ਛੇੜੂਆਂ ਦੀਆਂ।
ਇਹਦਾ ਬਸ ਇੱਕ ਨਾ
ਯਾਰ। ਨਹੀਂ, ਸੌਦੇ ਵੀ ਜਾਇਜ਼ ਕਰਾਈ ਜਾਂਦਾ।
ਹੋਰ ਕੀ ਆ, ਹੋਰ ਯਾਰ ਆਪਾਂ ਰੱਬ ਲੱਗਦੀ ਕਰਦੇ ਆ।
ਨਹੀਂ ਜਾਇਜ਼ ਆ, ਬਾਕੀ ਪੈਸੇ ਲਾਉਂਦਾ ਯਾਰ ਬਾਈ, ਪੈਸਿਆਂ ਦਾ ਮਿਲਦਾ।
ਹਾਂ ਹਾਂ
ਗਿਣਤੇ ਨੋਟ।
ਦੇ ਤੇ ਬਾਈ,
ਪਰਚੀ ਕਰਾਉਣੇ ਆ ਬਾਈ, ਬੰਦੇ ਮੇਰੇ ਨਾਲ ਦੇ ਉੱਧਰ ਗਏ ਆ, ਸੱਦ ਲੈਂਦੇ।
ਸੱਦ ਲਾ ਬਾਈ।
ਠੀਕ ਹੈ ਜੀ।
ਚੱਲਦੇ ਆ ਚੱਲਦੇ ਆ।
ਜੱਗੀ ਦੇ ਸੌਦੇ ਵੇਖੋ।
ਟਰੱਕ ਭਰ ਕੇ ਭੇਜਣਾ ਬੋਕਾਂ ਦਾ ਬੰਬੇ ਅੱਜ।
ਜੱਗੀ ਜੱਗੀ ਹੋਊ ਅੱਜ।
ਗੱਲ ਤਾਂ ਕੋਈ ਜੈ ਜੈ ਰੁਪਏ ਪੰਤਾਲੀ ਹਜ਼ਾਰ ਰੁਪਏ ਲੈਣਾ ਜੈ ਜੈ।
ਕਿੰਨੇ ਦਾ ਦੇਣਾ ਜਾਇਜ਼ ਜਾਇਜ਼?
ਹਾਂ ਬਾਈ, ਐਨ ਹੋਈ ਜਾਂ ਨਾਲ ਹੋ ਜਾ,
ਇਹ ਕਹਿੰਦਾ ਇਹ ਕਹਿੰਦਾ ਤੀਸ ਲੱਗਿਆ ਹੈਗਾ।
ਪਰੇ ਨੂੰ ਲੈ ਜਾ ਨੇੜੇ ਉਹਦੇ ਕੋਲੇ ਬਾਈ ਦੇ। ਤੀਹ ਸੌ ਘੱਟ ਲਾ, ਤੀਹ ਸੌ।
ਹੂੰ ਤੀਸ ਘੱਟ ਲਵਾਂ।
ਛੋਟੀ ਨਾ ਮਾਰੀ ਕਿਤੇ, ਸਾਡਾ ਕੰਮ ਖੜਾ ਦੇ ਸਾਰਾ ਹੀ।
ਅਠਾਈ, ਸਤਾਈ, ਅਠਾਈ, ਉਨੱਤੀ।
ਬਸ ਨਾ ਨਾ
ਸੋਹਣੀ ਲੱਗਦੀ ਹੈ ਨਾ ਰੰਗ
ਹੂੰ
ਸਤਾਈ।
ਐ ਚੱਲ।
ਆ ਲੈ ਯਾਰ, ਬਾਤ ਸੁਣ ਲੈ ਮੇਰੀ, ਜਾਂ ਛੱਬੀ ਹਜ਼ਾਰ ਦਾ ਬੱਚਾ ਦੇਤਾ ਤੇਰਾ।
ਨਹੀਂ ਜੀ,
ਉਹ ਠੀਕ ਆ, ਮੰਨ ਜਾਈਦੀ ਹੁੰਦੀ ਬਾਬਾ ਯਾਰ, ਕਿਸੇ ਤੇ ਨਾਮ ਭੁੱਲ ਗਿਆ
ਨਹੀਂ ਨਹੀਂ ਬੱਬੂ ਯਾਰ, ਤਾਂ ਤੇਰੇ ਸਾਹਮਣੇ ਮਾਲ ਤਾਂ ਪਰਚਾ ਨਹੀਂ ਵੀਰੇ ਮੈਂ।
ਮੈਂ। ਗਲਤ ਬਾਤ ਨਹੀਂ ਕਹਿੰਦਾ ਕਿ ਨਹੀਂ ਵੀ ਛੱਬੀ ਹਜ਼ਾਰ ਦਾ ਬੱਕਰਾ ਲਿਖਾ ਦੇ ਜਾ ਖੁਸ਼ ਹੋ।
ਨਹੀਂ ਨਹੀਂ ਇੰਨੇ ਨਹੀਂ, ਛੱਬੀ ਦਾ ਨਹੀਂ, ਬਸ ਲੈਣ ਦੇਣ ਕਰਨਾ ਤਾਂ ਚਾਲੀ ਤੋਂ ਦੋ ਦੇ ਦੇ ਬਸ, ਬਿਆਲੀ ਹਜ਼ਾਰ ਰੁਪਏ ਦੇ ਦੇ ਬਸ।
ਹੋਰ ਕਿੰਨੇ ਦਾ ਲਿਖਾਉਣਾ? ਨਹੀਂ ਨਹੀਂ, ਆ ਲਾ ਜਾਂ ਸਾਢੇ ਛੱਬੀ ਦਾ ਹੋ ਗਿਆ ਯਾਰ।
ਨਾ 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 ਭਾਈ, ਬਹੁਤ ਨਹੀਂ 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 ਬੱਕਰਾ ਪੱਕੜਾ ਉਹ ਚੱਕਰ ਕੱਚੜਾ ਹੈ।
ਉਹ ਠੀਕ ਆ ਹੁਣ ਫਿਰ ਯਾਰ, ਏਡਾ ਕਿੱਡਾ ਬੱਕਰਾ ਪੱਕੜ ਬੱਕਰਾ ਯਾਰ।
ਕਿੱਥੇ ਮੈਂ ਬਿਆਲੀ ਤੇ ਕਿੱਥੇ ਮੈਂ ਛੱਬੀ? ਸਹੀ ਸਹੀ ਰੇਟ ਹੁੰਦਾ, ਇੰਨਾ ਥੋੜੀ ਹੁੰਦਾ ਹੈ। ਹਾਂ, ਸਹੀ ਹੁੰਦਾ, ਇੰਨਾ ਥੋੜੀ ਹੁੰਦਾ।
ਲੈ ਮੇਰੀ ਸੁਣ ਲੈ ਗੱਲ, ਮੰਗਣ ਨੂੰ ਤੇਰਾ ਧਾਣਾ ਸਾਡੇ ਭਾਵੇਂ ਲੱਖ ਮੰਗ ਲੈ ਕਿ ਨਹੀਂ ਬਾਈ, ਵਿਕੂਗਾ ਤਾਂ ਮਾਲ ਮੋਲੀ ਅਗਲੇ ਨੇ ਵੀ ਲੈਣਾ, ਦੋ ਰੁਪਈਏ ਕਮਾਣੇ ਆ, ਠੀਕ ਆ।
ਹਾਂ ਹਾਂ ਹਾਂ
ਜਾਂ ਪੂਰੇ ਦਾ ਕਰਤਾ ਜਾਂ ਪਾਲਾ ਖੁਸ਼, ਸਤਾਈ ਹਜ਼ਾਰ ਦਾ ਕਰਤਾ।
ਨਹੀਂ
ਉਹ ਪਾਲਾ ਖੁਸ਼ ਹੋ ਕੇ ਨਾ ਨਾ ਕਰੀ ਜਾਂਗੇ ਤਾਂ ਕਰੀ ਜਾ, ਤੇਰੀ ਖੁਸ਼ੀ ਆ, ਫਿਰ ਸਾਨੂੰ ਕੀ, ਅਸੀਂ ਤਾਂ ਹੋਰ ਜਾ ਲੈਣ।
ਨਹੀਂ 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 ਹਾਂ, ਇੰਨਾ ਥੋੜੀ ਹੁੰਦਾ ਇਸ ਵਿਆਹ ਮੈਂ ਪੰਤਾਲੀ ਮੰਗਿਆ, ਮੈਂ ਬਾਹਲੀ ਗਿਆ, ਬਿਆਲੀ ਗਿਆ ਤੇ ਵਜਨ ਦੇਖ ਤੂੰ, ਬੱਕਰਾ ਵੇਖ ਪਹਿਲਾਂ।
ਹਾਂ ਬਾਬਾ ਜੀ ਬੱਕਰਾ ਤਾਂ ਵੇਖਿਆ ਹੁਣ ਕਿੱਡਾ ਹੈਗਾ, ਆਪ ਹੀ ਵੇਖਣਾ ਵਜਨ ਪਾਉਣਾ। ਸਤਾਈ ਹਜ਼ਾਰ ਰੁਪਇਆ ਕਿਹੜਾ ਥੋੜਾ ਹੈਗਾ, ਮਿਲ ਹੀ ਜਾਂਦੇ ਆ ਬੋਕ ਵੱਡੇ ਵੱਡੇ।
ਵੱਡੇ ਬੋਕ ਮਿਲਦੇ ਆ, ਬੋਕ ਬੋਕ ਦਾ ਫਰਕ ਹੈ।
ਹੋਰ ਆ ਕਾਲਾ
ਫੋਟੋ ਤੇ ਆ ਕਰਾਈ
ਹਾਂ।
ਨਹੀਂ ਆ ਨਹੀਂ ਉਹਦਾ ਹੋਈ ਜਾਂਦਾ।
ਲਿਖਾਈ ਆ ਚੌਕ ਵਾਲਾ ਕਰੀ ਯਾਰ ਉਹ ਨੇੜੇ ਬਾਈ, ਤੂੰ ਲੈ ਜਾ ਪਾਸੇ ਯਾਰ।
ਹੂੰ ਕੋਈ ਗੱਲ ਨਹੀਂ, ਕੋਈ ਗੱਲ ਨੀ, ਇਹ ਵੀ ਹੋਊਗਾ ਇੱਕੋ ਹੀ ਨਾਲ ਦੇ।
ਆ ਬੱਕਰੇ ਦਾ ਬਈ ਬਾਅਦ ਚ ਸੌਦਾ ਕਰਾਉਣਾ ਥੋੜਾ ਜਿਹਾ ਕਰਾਉਣਾ, ਪਹਿਲਾਂ ਉਹਦਾ ਸੌਦਾ ਉਹਦਾ ਚੱਲੀ ਜਾਂਦਾ ਸੌਦਾ। ਆ ਤਾਂ ਕੱਲ ਵੀਡੀਓ ਬਣਾ ਵੀਡੀਓ ਦੇ ਸਾਹਮਣੇ ਹੋਰ ਬੱਕਰਾ ਲੈ ਆ ਬੱਕਰੇ ਦਾ ਸੌਦਾ।
ਦੇ ਦੇ ਸਹੀ ਆ।
ਨਹੀਂ ਜੀ।
ਸਤਾਈ ਹਜ਼ਾਰ ਰੁਪਿਆ। ਓਏ ਲਾਸਟ ਕਹਦੇ ਕਿੰਨੇ ਤੋਂ, ਤੀਹ ਤੋਂ ਥੱਲੇ ਕਹਦੇ ਇੱਕੋ ਹੀ।
ਲੈ ਮੈਂ ਤੈਨੂੰ ਚਾਲੀ ਦੋ ਕਹਿ ਕੇ ਬਿਆਲੀ ਹਜ਼ਾਰ ਰੁਪਏ ਲਊਂਗਾ ਮੈਂ।
ਫੇਰ ਤਾਂ ਤੇਰਾ ਧੱਕਾ ਯਾਰ।
ਬਸ।
ਆ ਲੈ ਆ ਫੜ।
ਬੋਲ ਦੱਸ।
ਇੱਕ ਹੀ ਕਵਾਂਗੇ ਯਾਰ ਦੇਣੇ ਜਾਂ ਪੂਰੇ ਅਠਾਈ ਹਜ਼ਾਰ ਦਾ ਲਿਖਾ ਦੇ।
ਹਾਂ, ਬੋਲ। ਨਹੀਂ ਜੀ।
ਜਾਂ ਖੁਸ਼ ਹੋ ਕੇ ਤੇਰਾ ਮਾਣ ਆ ਜਾ ਹੁਣ ਫਿਰ ਕੱਚ ਹੀ ਨਹੀਂ ਯਾਰ ਬਾਈ ਯਾਰ। ਜਾ ਹੋਗਾ ਜਾ ਅਠਾਈ ਕਾ ਲੈ ਪੀਸਾ ਆਪਦਾ।
ਨਹੀਂ ਨਹੀਂ।
ਉਹ ਠੀਕ ਆ ਫਿਰ ਹੁਣ ਮਾਰੀ ਜਾਂਦਾ ਯਾਰ।
ਨਹੀਂ ਜੀ, ਪੜਤਾ ਨਹੀਂ।
ਹੂੰ ਲੈ ਉਹਦੇ ਕਰ ਖਾਨ ਜਾ ਵੇਚੂਗਾ ਜਾਂ ਰੱਖੂਗਾ। ਛੋੜ ਉਹ ਛੋੜ ਦੇ ਹੁਣ ਜਾਂ ਸਾਢੇ ਅਠਾਈ ਦਾ ਹੋ ਗਿਆ ਉਹਦੀਆਂ ਮਨਾਈ ਜਾਏਗਾ ਗਾਂ ਵੇਚਣਾ ਨਹੀਂ ਹੋਣਾ। ਜਾਂ ਪਾਲਾ ਖੁਸ਼ ਹੋ ਕੇ ਜਾ ਹੋ ਗਿਆ ਜਾ ਹੋ ਗਿਆ ਸਾਢੇ ਅਠਾਈ ਦਾ। ਹਾਂ ਲੈ ਪੈਸਾ। ਉਹ ਮਾਨ ਜਾ ਬਾਤ।
ਨਹੀਂ ਭਾਈ, ਬਹੁਤ ਬਹੁਤ ਫਰਕ ਹੈ।
ਗਿਣੋ ਪੈਸੇ ਯਾਰ, ਗਲਤ ਪੈਸਾ ਲਾਇਆ ਬਾਈ ਯਾਰ ਹੈ ਕਿ ਨਹੀਂ? ਸਾਢੇ ਅਠਾਈ ਹਜ਼ਾਰ ਰੁਪਇਆ ਅੱਗੇ ਉਹਨੇ ਵੇਚਣੇ ਆ। ਉਹ ਤੇਰਾ ਮਾਣ ਹੀ ਆ। ਚੱਲ ਅੱਗੇ ਦੇਖਤੇ ਆ ਯਾਰ। ਕੋਟ ਭਾਈ ਵਾਲ ਜੱਗੀ। ਹੂੰ
ਜੇ ਕਿਸੇ ਨੇ tungwali mandi ਤੇ ਸੌਦੇ ਕਰਾਉਣੇ ਬਾਈ ਨਾਲ ਸੰਪਰਕ ਕਰ ਸਕਦੇ ਆ, ਜੱਗੀ ਕੋਟ ਭਾਈ ਬਾਈ।
ਹਾਂਜੀ।
ਤੇ ਨੰਬਰ ਕਿੰਨਾ ਬਾਈ?
ਬਾਹਠ ਅੱਠ ਸੌ ਸੱਤ ਅਠੱਤਰ ਨੌ ਬਵੰਜਾ ਜੀ।
ਠੀਕ ਹੈ ਜੀ। ਅਠੱਤਰ ਨੌ ਬਵੰਜਾ ਤੇ ਜਮਾ ਜਾਇਜ਼ ਸੌਦੇ ਕਰਾਉਂਦਾ ਬਾਈ ਤੇ ਕੰਟੈਕਟ ਕਰ ਸਕਦੇ ਆ ਹਨਾ ਬਾਈ।
ਕੀ ਹਾਲ ਹੈ ਜੀ?
ਠੀਕ ਹੈ ਬਾਈ ਜੀ।
ਚਲੋ ਜੀ।
ਕਿੱਧਰ ਗਿਆ ਉਹ ਬੰਦਾ?
ਕੀ ਰੇਟ ਮੰਗਿਆ ਬਾਈ? ਕੀ ਰੇਟ ਆ ਬਾਈ?
ਕਿੱਥੇ ਬੱਚੀ ਹੈ?
ਸੱਠ ਹਜ਼ਾਰ ਮੰਗ
ਤੂੰ ਕਿੰਨੇ ਕਹਿੰਦਾ?
ਆਪਣੇ ਯਾਰ।
ਇਹ ਬੱਚਾ ਨਸਲ ਵਾਲੇ ਵਾਲੇ ਪਾਸੇ ਜਾਊਗਾ ਨਸਲ।
ਫਾਰਮ ਦਾ
ਹੂੰ।
ਚੱਲੀਏ ਫਿਰ ਆਪਾਂ।
ਲਓ ਵੀ ਦੋ ਦੰਦ ਬੱਕਰਾ ਹੀ ਆ ਮਿੱਤਰੋ, ਚੈੱਕ ਕਰੋ।
ਉਹ ਡੱਬਾ ਪਾ ਲੈਂਦੇ ਆ ਯਾਰ, ਉਹ ਜਿਹੜਾ ਉੱਨੀ ਵਾਲਾ ਆਪਾਂ ਲਾਇਆ।
ਦੋ ਦੰਦ ਬੱਕਰਾ।
ਉੱਨੀ ਦਾ।
ਉੱਪਰਲੇ ਵਾਲਾ ਬਾਈ, ਕਿਹੜਾ ਪਿੰਡ ਆ?
ਨਹੀਂ, ਔਰਲੇ- ਔਰਲੇ ਵਾਲਾ ਇਹ ਨਹੀਂ ਨਹੀਂ ਔਰਲਾ ਬੱਚਾ ਨਹੀਂ, ਛੋਟੀ ਜਿਹੀ ਬੋਰੀ ਚ ਖੜਾ।
ਸਤਵੰਜਾ ਤਿੰਨ ਨੜਿਨਵੇਂ।
ਕੋ
ਘਰ ਦਾ ਹੀ ਬੱਚਾ।
ਕਰਦਾ ਹੀ ਆ ਬਈ।
ਕਿੱਥੇ ਕਾ ਜਾਇ ਚਲੇ?
ਸੱਠ ਹਜ਼ਾਰ।
ਰੰਗ ਚੰਗਾ ਹੈ।
ਹਾਂ, ਹੋ ਜੂਗਾ ਬਈ।
ਚਾਰ ਮਹੀਨਾ ਚਰਵਾ ਦੇਂਗੇ ਭਾਈ, ਬੜਾ ਬੱਕਰਾ में ਚਾਰ।
ਦੋ ਕੁ ਸਾਲਾਂ ਦਾ ਬਈ।
जो आज खरीदा इनसे भारी भारी है।
ਕਿੱਥੇ ਕਾ ਚੱਲੇ ਜੈ ਕਿੱਥੇ? ਹਾਂ, ਕਿੰਨੇ ਦਾ ਵੇਚਣਾ ਫਿਰ ਜਾਇਜ਼ ਤੇ ਗਰੀਬ ਬੰਦਾ ਆਪਦੇ ਪੈਸੇ ਫੜ।
ਤੂੰ ਦੱਸ ਦੇ ਹੁਣ, ਮੈਂ ਤਾਂ ਮੰਗਣੇ ਹੀ ਆ, ਮੰਗਣ ਵਾਲੇ ਨੂੰ।
ਕੀ ਮੰਗਿਆ ਤੂੰ?
ਮੈਂ ਤਾਂ ਪਝੱਤਰ ਮੰਗਦਾ।
ਪਝੱਤਰ ਹਜ਼ਾਰ। ਫੇਰ ਯਾਰ ਪਝੱਤਰ ਹਜ਼ਾਰ, ਪਝੱਤਰ ਹਜ਼ਾਰ ਬੱਕਰੇ ਲੈ ਤਾਂ ਉਹ ਆ ਯਾਰ ਬੱਕਰੇ ਦਾ ਮੇੜੀ।
ਅਸੀਂ ਤਿੰਨਾਂ ਦਾ
ਉਹ ਦੇ ਤਾਂ ਤੇਰਾ ਬੱਕਰਾ, ਕਿਉਂ ਡਰੀ ਜਾਂਦਾ ਯਾਰ? ਆ ਜਾ ਕੋਲੇ।
ਬੱਕਰਾ ਫਿਰ ਤੂੰ ਕਿਤੇ ਕਾਨੂੰਨ ਤੇ ਤਾਂ ਆ ਯਾਰ।
ਓਏ ਕਾਨੂੰਨ ਤਾਂ ਯਾਰ ਕਿਉਂ ਆਵੇਂ ਉਰੇ ਤਾਂ ਆ ਜਾ, ਜੇ ਤੈਨੂੰ ਜਚਿਆ ਦੇ ਦੀਆਂ ਲੈ।
ਸਤਾਈ ਹਜ਼ਾਰ ਲਾਇਆ ਸੀਗਾ ਤੈਨੂੰ।
ਹੂੰ।
ਗੱਲ ਸੁਣ ਲੈ ਮੇਰੀ, ਇੱਕੋ ਹੀ ਬਾਤ ਕਹੂੰਗਾ, ਜਾਂ ਬੱਕਰਾ ਦੇ ਜਾਂ ਰੱਖ ਲਈ ਕਿ ਨਹੀਂ ਬਾਈ?
ਹੂੰ। ਹੂੰ।
ਪੂਰੇ ਅਠਾਈ ਹਜ਼ਾਰ ਦਾ ਵੇਚਤਾ, ਜਾਂ ਖੁਸ਼ ਹੋ ਕੇ ਪਾਲਾ ਪੈਸੇ ਲੈ ਲੈ।
ਤੀਹ ਦਾ ਲੈ ਕੇ ਜਾਣਾ ਤਾਂ ਲੈ ਜਾ।
ਹੋਰ ਪਰ ਉੱਥੇ ਅੜਾ ਕੇ ਰੱਖਦੀ ਨਾ ਗੱਲ ਕੀ ਬਤਾਇਆ ਯਾਰ, ਮਾਣ ਵੀ ਕਰਿਆ ਕਰੋ ਬਾਈ ਯਾਰ।
ਤੂੰ ਬਸ ਤੀਹ ਦਾ ਲੈ ਕੇ ਜਾਣਾ।
ਹਾਂ, ਗਲਤ ਪੈਸੇ ਨੀ ਲਾ ਯਾਰ। ਆ ਬੱਕਰਾ ਬਈ ਵੱਡਾ ਯਾਰ।
ਐਦੋਂ ਘੱਟ ਨਹੀਂ।
ਨਹੀਂ ਬਾਬਾ, ਮੈਂ ਤੇਰੇ ਨਾਲ ਪਿਆਰ ਵਾਲਾ ਸੌਦਾ, ਆਪਣੇ ਕੋਲ ਉਹ ਹੈ ਨਹੀਂ ਜਿਹਦਾ ਚਾਹੀਏ।
ਤੈਨੂੰ ਮੇਰੀ ਗੱਲ ਮੈਂ ਤਾਂ ਇਹਨੂੰ ਨਾ ਕਣਕ ਚ ਮੈਨੂੰ ਕਰਦਾ ਤੰਗ।
ਹਾਂ, ਮਾਣ ਕਰੀਦਾ ਗਾਹਕ ਦਾ ਫੇਰ। ਹਾਂ, ਮੇਰੀ ਸੁਣ ਲੈ ਗੱਲ, ਮੇਰਾ ਜਾਇਜ਼ ਸੌਦਾ ਹੁੰਦਾ, ਪੱਕੇ ਰੁਪਈਏ ਹੁੰਦੇ ਆ, ਗਲਤ ਪੈਸੇ ਲਾਉਂਦੇ।
ਆ ਗਈ ਸਮਝ? ਹਾਂ।
ਬੱਕਰੀ ਦਾ ਪੜਾਕ ਸੌਦਾ ਹੋ ਗਿਆ ਕਿ ਨਹੀਂ? ਆਪਾਂ ਨਹੀਂ ਹੁੰਦੇ ਆ ਫੜ।
ਤੈਨੂੰ ਮੈਂ ਸਿਰੇ ਵਾਲੀ ਇੱਕੋ ਹੀ ਮੁਕਾਤੀ।
ਅਠਾਈ ਹਜ਼ਾਰ ਦਾ ਬੱਚਾ ਦੇ ਤਾਂ ਖੁਸ਼ ਹੋ ਕੇ ਪੈਸੇ ਲੈ ਲਾ ਆਪਦੇ, ਗਿਣ ਬਾਈ ਪੈਸਾ।
ਤੈਨੂੰ ਮੁਕਾਤਾ ਇੱਕੋ ਹੀ ਮੈਂ ਮੈਂ ਪੁੱਤ ਯਾਰ ਤੀਹ ਕਹਿੰਦਾ, ਬੱਕਰਾ ਭੈਣ ਦਾ ਬ- ਬੱਚਾ ਹੈ। ਹਾਂ।
ਆ ਲੈ ਯਾਰ ਤਾਇਆ, ਸਾਡੀ ਵੀ ਰੱਖ ਲਈ ਇੰਨੀ, ਪਰ ਵੀ ਲਾਈਵ ਚੱਲੀ ਜਾਂਦਾ, ਤੈਨੂੰ ਦੁਨੀਆ ਭਰ ਵੇਖੂਗੀ ਕਿ ਨਹੀਂ ਵੀ ਜਿਹੜੀ ਗੱਲ ਆ। ਫੜ ਖੁਸ਼ ਹੋ ਕੇ ਜਾਂ ਸਾਢੇ ਅਠਾਈ ਦਾ ਵੇਚਤਾ, ਤੇਰੀ ਜਵਾਨ ਨੂੰ ਫੁੱਲ ਚੜਾਤੇ ਜਾਂ ਕਰਤਾ ਓ ਬਾਈ ਯਾਰ, ਬਾਈ ਮੰਨੀ ਦੀ ਬੰਦੀ ਆ ਗੱਲ, ਜਾਂ ਹੋ ਗਿਆ।
ਨਹੀਂ, ਨਹੀਂ, ਸਾਢੇ ਅਠਾਈ ਦਾ ਨਹੀਂ ਯਾਰ, ਨਹੀਂ ਨਹੀਂ ਨਹੀਂ,
ਠੀਕ ਆ ਬਜ਼ੁਰਗੋ, ਬਾਲਾ ਵੀ ਲਾੜੋ।
ਕੋਈ ਫਾਇਦਾ ਨਹੀਂ, ਅੜੀਆਂ 'ਚ ਕੁਛ ਨਹੀਂ ਖੱਟਿਆ ਕਿਨੇ, ਮੰਨ ਜਾ।
ਲੈ ਘੱਟ ਹਜ਼ਾਰ ਦੇ ਦਿੱਤੀ।
ਓ ਯਾਰ ਆਣਾ ਨਹੀਂ ਹੁੰਦਾ, ਉਹ ਗਾਹਕ ਨੇ ਕਿੱਥੇ ਜਾਣਾ?
ਤੇਰੀ ਮਰਜ਼ੀ।
ਉਹ ਜਾਣਾ ਕਿੱਥੇ ਆ ਬੱਕਰਾ, ਇੱਥੇ ਨੇੜੇ ਤੇੜੇ ਥੋੜਾ ਰਹਿਣਾ ਯਾਰ, ਵੀ ਨੇੜੇ ਪਿੰਡਾਂ 'ਚ ਰਹਿਣਾ। ਸਾਢੇ ਅਠਾਈ ਦਾ ਕਰਤਾ ਰਾਮੂ, ਅਠਾਈ ਗਿਆ ਸੀ।
ਹਜ਼ਾਰ ਦੀ ਅੜੀ ਆ ਯਾਰ, ਹਜ਼ਾਰ ਦੀ।
ਹਜ਼ਾਰ ਦੀ ਅੜੀ ਆ ਯਾਰ।
ਮੈਂ ਇਹਨੂੰ ਆਖਿਆ, ਮੈਂ ਕਿਹਾ ਤੂੰ ਘੱਟ ਦੇ ਇੱਕ ਉਹ ਦੇ ਦੇ ਅਠਾਈ ਤੋਂ ਆ।
ਆ ਯਾਰ ਉਨੱਤੀ ਦਾ ਕਹਿੰਦਾ, ਉਨੱਤੀ ਦਾ ਕਹਿੰਦਾ।
ਸਾਢੇ ਅਠਾਈ ਦਾ ਜਾਂ ਲਿਖਾਈ ਕਰਾ ਦੂੰਗਾ ਤੇਰੀ।
ਜਾਂ ਲਿਖਾਈ ਕਰਾ ਦੂ।
ਲਿਖਾਈ ਕਰਾ ਦੂੰਗਾ।
ਲਿਖਾਈ ਅੱਧੋ ਅੱਧੀ ਕਰਾਵਾਂਗੇ।
ਹੂੰ।
ਆ ਗਈ ਸਮਝ?
ਦੇ ਸਾਢੇ ਅਠਾਈ ਹਜ਼ਾਰ।
ਹਾਂ, ਨਹੀਂ ਨਹੀਂ,
ਸਾਢੇ ਅਠਾਈ ਦਾ ਹੋ ਗਿਆ।
ਉਹ ਦੇ।
ਉਰੇ ਆ ਯਾਰ, ਗੱਲ ਸੁਣ ਇੱਕ ਮਿੰਟ ਮੇਰੀ, ਉਹ ਤੇਰੀ ਜਵਾਨ ਨੂੰ ਫੁੱਲ ਚੜਾਉਂਦੇ ਆ। ਤੂੰ ਗੱਲ ਕੋਈ ਗੁੱਸਾ ਨਾ ਮੰਨ, ਪਿਆਰ ਨਾਲ ਸੌਦਾ ਹੋਊਗਾ। ਆ ਫੜ ਲੈ, ਮੇਰੀ ਸੁਣ ਲੈ ਗੱਲ, ਇਮਾਨਦਾਰੀ ਦੀ ਗੱਲ ਆ। ਤੂੰ ਉਨੱਤੀ ਦਾ ਕਹਿੰਦਾ ਜਾਂ ਉਨੱਤੀ ਦਾ ਲਿਖਾਈ ਤੂੰ ਕਰਾ ਦੀ। ਜਾਂ ਪਾ ਲਾ ਕੁਛ ਹੁਣ ਬਈ ਇਹ ਸਾਡੀ ਸੌ ਦਾ ਵੀ ਨਹੀਂ ਮਾਣ ਯਾਰ, ਨਾ ਦਲਾਲੀ ਨਾ ਕੁਝ, ਅਸੀਂ ਐਵੇਂ ਮੱਥਾ ਮਾਰੀ ਜਾਂਦੇ ਆ ਦੁਨੀਆ ਤੇ।
ਨਹੀਂ, ਮੈਂ ਨਹੀਂ ਕਰਾਉਂਦਾ, ਅੱਧੋ ਅੱਧੀ ਕਰਾਵਾਂਗੇ। ਚੱਲ ਕਰਾ ਦੇ।
ਤੇਰਾ ਮਨ ਜੇ ਤੇਰੀ ਜਵਾਨ ਨੂੰ ਫੁੱਲ ਚੜਾਏ ਆ, ਜਾ ਪਾ ਲਾ ਖੁਸ਼ ਹੋ ਕੇ ਹੋਰ ਜਾ ਗਿਣ।
ਕਰਾ
ਤੀਹ ਦਾ ਨਹੀਂ ਇਹ।
ਉਨੱਤੀ ਹਜ਼ਾਰ।
ਉਹ ਪੁੱਤਰਾ ਬਾਲਾ ਟੁੱਟਦੀਆਂ ਭੈਣ ਚੋਦੀਆਂ ਮੈਂ ਕਰਾਂਗੀ।
ਲਿਖਾਈ ਇਹ ਕਰਾਊਗਾ। ਚੱਲਣ ਦੇ ਦੇਸੀ ਸੌਦਾ ਹੀ ਆ। ਫੜਾ ਸੌ ਸੌ ਪਕੜੋ ਜੀ ਬੱਕਰਾ ਲਿਆ ਇੱਥੇ, ਇੱਥੇ ਲਿਆ, ਖਾ ਲੈ ਇੱਥੇ, ਖਾ ਲੈ। ਇੱਕ ਮਿੰਟ, ਇੱਕ ਮਿੰਟ, ਇੱਥੇ ਲੈ ਤਾਓ।
ਕਿੱਧਰ ਗਿਆ ਧਰਮੀ? ਲੈ।
ਪੀਸਾ ਗਿਣ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ,
ਇੱਕ, ਪੰਜ, ਛੇ, ਨੌ, ਦਸ, ਗਿਆਰਾਂ, ਬਾਰਾਂ, ਸਤਾਰਾਂ, ਅਠਾਰਾਂ, ਅਠਾਰਾਂ, ਉੱਨੀ,
ਵੀਹ,
ਇੱਕੀ,
ਬਾਈ,
ਤੇਈ,
ਚੌਵੀ, ਪੱਚੀ, ਛੱਬੀ, ਸਤਾਈ, ਅਠਾਈ,
ਪੱਚੀ, ਛੱਬੀ, ਸਤਾਈ, ਅਠਾਈ, ਫੇਰ ਯਾਰ ਤੂੰ
ਸਾਢੇ ਅਠਾਈ, ਉਨੱਤੀ ਦੇ।
ਉਨੱਤੀ ਪੂਰਾ ਕਰ।
ਨਹੀਂ ਦੇਣਾ, ਦੇਣਾ ਯਾਰ।
ਸਹੀ ਗੱਲ ਆ।
ਦੇਣਾ, ਜਵਾਨ ਕਰ ਲਈ।
ਨਹੀਂ, ਨਹੀਂ, ਠੀਕ ਆ।
ਆ ਫੜ। ਆਲੇ ਉਨੱਤੀ ਹਜ਼ਾਰ ਦਾ ਸੌਦਾ, ਲਿਖਾਈ ਬਾਬਾ ਕਰਾਊ। ਜਾਂ ਇਸਕੇ ਸਾਥ ਲਿਖਾਈ ਕਰਾ ਤੇ ਮੈਂ ਦਲਾਲੀ ਦੇ ਛੋੜ ਕਰ।
ਤੂੰ ਗਿਣ।
ਚੱਲ ਨਹੀਂ ਭਾਈ ਯਾਰ, ਆਪਾਂ ਸੌਦਾ ਕਰਾਉਂਦੇ ਆ ਬਾਬਾ ਜੀ, ਗੁੱਸਾ ਨਹੀਂ ਮੇਰੀ ਬਾਤ।
ਤੇਰਾ ਨਾਂ ਕੀ ਹੈ?
ਜੱਗੀ ਕੋਟ।